ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨਰਪਾਲ ਸਿੰਘ ਹੈ ਜੀ, ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਸਹਾਇਕ ਸੂਬਾ ਆਗੂ ਬਰਨਾਲਾ ਜੀ।
ਹਾਂਜੀ, ਅੱਜ ਦੀ ਜਿਹੜੀ ਗੇਟ ਰੈਲੀ ਰੱਖੀ ਗਈ ਹੈ, ਕਿਸ ਗੱਲਾਂ ਨੂੰ ਲੈ ਕੇ ਰੱਖੀ ਗਈ?
ਇਹ ਜਿਹੜੀ ਸਾਡੀ ਅੱਜ ਦੀ ਗੇਟ ਰੈਲੀ ਜੀ, ਸਾਡੇ ਨਾ ਕਾਫੀ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ ਜੀ। ਮੰਗਾਂ ਸੀ ਸਾਡੀਆਂ ਜਿਹੜੀਆਂ ਸਰਕਾਰ ਜਿਹੜੀ ਮਹਿਕਮੇ ਪੱਧਰ ਸੀ ਉਹ ਮੰਨ ਚੁੱਕੀ ਹੈ ਅਤੇ ਜਿਹੜੇ ਸਾਡੀ ਮੈਨੇਜਮੈਂਟ ਆ ਉਹ ਸਾਡੀਆਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੀ। ਉਸਦੇ ਰੋਸ ਵਜੋਂ ਜਿਵੇਂ ਸਾਡੀਆਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਠੇਕੇਦਾਰੀ ਸਿਸਟਮ ਬੰਦ ਕਰਨਾ ਅਤੇ ਕਿਲੋਮੀਟਰ ਸਕੀਮ ਬੱਸਾਂ ਨੂੰ ਬਰਾਬਰ ਕੰਮ ਬਰਾਬਰ ਤਨਖਾਹ ਬਾਰੇ ਜਿਹੜੇ ਸਾਡੇ ਤਨਖਾਹ ਵੱਲੋਂ ਵਰਕਰ ਵਾਂਝੇ ਨੇ ਉਹਨਾਂ ਨੂੰ ਸਾਡੀ ਮੰਗ ਮੰਨ ਲਈ ਗਈ ਆ, ਪਰ ਮੈਨੇਜਮੈਂਟ ਵੱਲੋਂ ਲਾਗੂ ਨਹੀਂ ਕੀਤੀ ਜਾਂਦੀ। ਉਹ ਤਨਖਾਹ ਅਸੀਂ ਬਰਾਬਰ ਕਰਨ ਬਾਰੇ ਵੀ ਸਰਕਾਰ ਨੂੰ ਲਾਈ ਸੀ ਅਤੇ ਉਸ ਬਾਰੇ ਜਿਹੜੀ ਤਨਖਾਹ ਗਈ ਸਾਡੀ ਤਕਰੀਬਨ ਵਰਕਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਅਤੇ ਜਿਹੜੀ ਤਨਖਾਹ ਗਈ ਸਾਡੀ ਉਹ ਵੀ ਸਾਨੂੰ 70% ਪੈ ਰਹੀ ਹੈ। ਇਸ ਮਹੀਨੇ ਵੀ ਸਾਨੂੰ 70% ਤਨਖਾਹ ਪਾਈ ਹੈ ਅਤੇ 30% ਹਜੇ ਸਾਡੀ ਜਿਹੜੀ ਬਾਕੀ ਪਈ ਆ, ਜਿਹਦੇ ਮਤਲਬ ਆਉਣ ਵਾਲੇ 15 ਦਿਨਾਂ ਦੇ ਵਿੱਚ ਸਾਡੀ ਮੂਹਰਲੀ ਤਨਖਾਹ ਵੀ ਜਿਹੜੀ ਉਹ ਮੂਹਰੇ ਮਹੀਨੇ 'ਚ ਮਾਸਟਰ ਬਣ ਕੇ ਤਿਆਰ ਹੋਣ ਵਾਲੀ ਆ। ਅਤੇ ਇਸ ਲਈ ਜਿਹੜੀ ਅੱਜ ਸਾਡੀ ਗੇਟ ਰੈਲੀ ਆ, 27 ਦੇ 27 ਡਿਪੂਆਂ 'ਤੇ ਸਾਡੀ ਗੇਟ ਰੈਲੀ ਆ ਅਤੇ ਜਿਹੜਾ ਸੰਘਰਸ਼ ਆ ਇਹ ਹੋਰ ਵੀ ਅਸੀਂ ਤਿੱਖਾ ਕਰਾਂਗੇ ਜੇ ਸਰਕਾਰ ਨੇ ਜਾਂ ਮੈਨੇਜਮੈਂਟ ਨੇ ਸਾਡੀਆਂ ਮੰਨੀਆਂ ਮੰਗਾਂ ਲਾਗੂ ਨਾ ਕੀਤੀਆਂ।
ਕਿਹੜੇ ਕਿਹੜੇ ਤੁਹਾਡੇ ਨਾਲ ਮੁਲਾਜ਼ਮ ਹੈ ਜਿਹੜੇ ਇਸ ਰੈਲੀ ਦੇ ਵਿੱਚ ਸ਼ਾਮਲ ਹੈ?
ਸਾਡੇ ਨਾਲ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਦੇ ਸਾਰੇ ਵਰਕਰ ਸਾਡੇ ਇਸ ਗੇਟ ਰੈਲੀ ਦੇ ਵਿੱਚ ਸ਼ਾਮਲ ਨੇ ਜੀ।
ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਆ, ਮੈਂ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 25 11 Barnala depot ਦਾ ਡਿਪੂ ਪ੍ਰਧਾਨ ਆ ਜੀ।
ਹਾਂਜੀ, ਅੱਜ ਦਾ ਜਿਹੜੀ ਗੇਟ ਰੈਲੀ ਰੱਖੀ ਗਈ ਹੈ, ਕੀ ਕਾਰਨ ਹੈ?
ਅੱਜ ਦੀ ਗੇਟ ਰੈਲੀ ਜੀ, ਅਸੀਂ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਜੀ। ਸਰਕਾਰ ਦੇ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਜਿਸ ਦੇ ਵਿੱਚ ਸਾਡੀਆਂ ਕੁਝ ਮੰਗਾਂ ਡਿਪੂ ਮਹਿਕਮੇ ਪੱਧਰ ਦੀਆਂ ਸੀ ਜਿਹੜੀਆਂ ਉਹ ਮੰਨ ਚੁੱਕੀ ਹੈ ਸਰਕਾਰ, ਜੋ ਪੰਜਾਬ ਰੋਡਵੇਜ਼ ਦੇ ਵਿੱਚ ਲਾਗੂ ਹੋ ਚੁੱਕੀਆਂ, ਲੈਟਰ ਨਿਕਲ ਚੁੱਕੇ ਆ। ਪੀਆਰਟੀ ਦੀ ਮੈਨੇਜਮੈਂਟ ਉਹਨਾਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੀ, ਜਿਸ ਦੇ ਸੰਬੰਧ ਵਿੱਚ ਅੱਜ ਅਸੀਂ ਗੇਟ ਰੈਲੀ ਕਰੀ ਆ ਅਤੇ ਇਸ ਤੋਂ ਬਾਅਦ 24 ਤਰੀਕ ਨੂੰ ਅਸੀਂ ਪਟਿਆਲਾ ਸ਼ਹਿਰ ਅਤੇ ਬੱਸ ਸਟੈਂਡ ਬੰਦ ਕਰਾਂਗੇ ਜੀ।
ਜੇ ਨਾ ਮੰਗਾਂ ਮੰਨੀਆਂ ਗਈਆਂ ਉਸ ਤੋਂ ਬਾਅਦ ਵੀ?
ਉਸ ਤੋਂ ਬਾਅਦ ਅਸੀਂ ਉੱਥੇ ਕੋਈ ਜੋ ਸਾਡੀ ਸੈਂਟਰ ਬਾਡੀ ਸੰਘਰਸ਼ ਲਿਖੂਗੀ, ਉਹ ਅਸੀਂ ਸੰਘਰਸ਼ ਕਰਾਂਗੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਰ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, ਮੀਤ ਪ੍ਰਧਾਨ ਪੰਜਾਬ ਰੋਡਵੇਜ਼ ਪਨਬੱਸ ਜੀ।
ਅੱਜ ਦੇ ਜਿਹੜੀ ਗੇਟ ਰੈਲੀ ਰੱਖੀ ਗਈ ਹੈ, ਕਿਸ ਮਕਸਦ ਲਈ ਰੱਖੀ?
ਸਰ, ਅੱਜ ਦੀ ਗੇਟ ਰੈਲੀ ਜੋ ਰੱਖੀ ਗਈ ਸਾਡੇ ਪੀਆਰਟੀਸੀ ਮੈਨੇਜਮੈਂਟ ਦੇ ਖਿਲਾਫ ਰੱਖੀ ਗਈ ਆ, ਜੋ ਕਿ ਪਿਛਲੇ ਦਿਨੀ ਸਰਕਾਰ ਲੇਬਰ 'ਤੇ ਸਾਡੀਆਂ ਮੀਟਿੰਗਾਂ ਹੋਈਆਂ ਸੀਆਂ, ਉਸ ਵਿੱਚ ਸਾਡੀਆਂ ਮੰਗਾਂ ਮੰਨੀਆਂ ਗਈਆਂ ਤੀਆਂ ਅਤੇ ਉਹ ਲਾਗੂ ਮੈਨੇਜਮੈਂਟ ਨੇ ਕਰਨੀਆਂ ਸੀਆਂ ਅਤੇ ਹਾਲ ਤੱਕ ਉਹ ਮੈਨੇਜਮੈਂਟ ਨੇ ਸਾਡੀਆਂ ਮੰਗਾਂ ਲਾਗੂ ਨਹੀਂ ਕੀਤੀਆਂ। ਇਸ ਦੇ ਸੰਦਰਭ ਦੇ ਵਿੱਚ ਅੱਜ ਇਹ ਗੇਟ ਰੈਲੀ ਕੀਤੀ ਗਈ ਹੈ 17 ਤਰੀਕ ਨੂੰ ਜੀ।
ਕੀ ਕੀ ਮੰਗਾਂ ਨੇ ਤੁਹਾਡੀਆਂ?
ਇਹਦੇ ਵਿੱਚ ਜਿਵੇਂ ਸਾਡਾ ਜਿਹੜਾ ਕੱਚੇ ਮੁਲਾਜ਼ਮਾਂ 'ਤੇ ਸਾਡਾ ਤਨਖਾਹ ਵਾਧਾ ਕਰਿਆ ਸੀ 5%, ਉਹਦਾ ਲੈਟਰ ਨਹੀਂ ਕੱਢਿਆ ਹਾਲੇ ਤੱਕ। ਇੱਕ ਸਾਡੇ ਕੱਚੇ ਮੁਲਾਜ਼ਮਾਂ ਦੀ ਤਨਖਾਹ ਇਹਨਾਂ ਨੇ ਤਿੰਨ ਥਾਵੇਂ ਫਿਕਸ ਕਰਤੀ ਜੀ, ਉਹਨਾਂ ਨੂੰ ਅਸੀਂ ਬਰਾਬਰ ਕਰਾਉਣ ਲਈ ਉਹ ਕਰਿਆ ਜੀ, ਉਹ ਲੈਟਰ ਕੱਢਣ ਵਾਲਾ ਉਹ ਨਹੀਂ ਕੱਢਿਆ ਜੀ। ਅਤੇ ਇੱਕ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਤੀਆਂ ਅਤੇ ਉਹ ਬੰਦ ਕਰਨ ਦੇ ਮਹਿਕਮੇ ਦੇ ਬੱਸਾਂ ਪਾਉਣ ਦਾ ਪ੍ਰੋਸੀਡਿੰਗ ਦੀ ਉਹ ਨਹੀਂ ਅੱਗੇ ਤੋਰਿਆ ਜੀ। ਅਤੇ ਕੁਛ ਸਾਡੀਆਂ ਜਿਹੜੀਆਂ ਆਪਣਾ ਹੈਗੀਆਂ ਸੀ ਸਾਡਾ ਤਕਰੀਬਨ ਜ਼ਿਆਦਾ ਰਹਿ ਗਿਆ ਜੀ, ਸੋਰੀ, ਕੱਟ ਦੇ ਸਰ। ਹਾਂਜੀ ਸਰ।
ਬੋਲੋ ਬੋਲਾਂ ਸਰ। ਅੱਛਾ, ਇਹਦੇ ਵਿੱਚ ਜੇ ਸਾਡਾ ਵੀ ਸਾਡੀਆਂ ਮੰਗਾਂ ਵੱਲ ਗੌਰ ਨਾ ਕੀਤਾ ਗਿਆ ਜੀ, ਤਾਂ ਅਸੀਂ 24 ਤਰੀਕ ਨੂੰ ਪਟਿਆਲਾ ਬੱਸ ਸਟੈਂਡ ਅਤੇ ਪਟਿਆਲਾ ਸ਼ਹਿਰ ਅਸੀਂ ਬਲੋਕ ਕਰਾਂਗੇ ਜੀ।